ਕਿਉਂਕਿ ਇੱਕ ਸਕੂਲ ਦੇ ਸੱਤ ਬੱਚਿਆਂ ਦਾ ਮੈਰਿਟ ਲਿਸਟ ਵਿੱਚ ਆਣਾ ਇੱਕ ਬੜੀ ਹੀ ਵੱਡੀ ਗੱਲ ਹੈ। ਅ, ਗੱਲਬਾਤ ਕਰ ਲੈਣੇ ਪ੍ਰਿੰਸੀਪਲ ਨਾਲ। ਸਰ, ਅ, ਸਭ ਤੋਂ ਪਹਿਲਾਂ ਮੁਬਾਰਕ ਹੈ ਤੁਹਾਨੂੰ, ਤੁਹਾਡੇ ਸਕੂਲ ਦੇ ਅੱਜ ਸੱਤ ਬੱਚੇ ਮੈਰਿਟ 'ਚ ਆਏ ਨੇ।
Thank you very much ਜੀ। ਮੇਰੇ ਵੱਲੋਂ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਸਾਡੇ ਸਟਾਫ ਮੈਂਬਰ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਤੇ ਆਸ ਕਰਦੇ ਹਾਂ ਵੀ ਸਾਡੇ ਟੀਚਰ ਇਦਾਂ ਹੀ ਮਿਹਨਤ ਕਰਦੇ ਰਹਿਣਗੇ ਤੇ ਅੱਗੇ ਇਸ ਤੋਂ ਵੀ ਵੱਧ ਆਪਾਂ ਮੈਰਿਟਾਂ ਲੈ ਕੇ ਆਈਏ।
ਅ, ਸਰ, ਕਿਹੜੇ ਕਿਹੜੇ ਬੱਚੇ, ਇੱਕ ਵਾਰੀ ਨਾਂ ਦੱਸ ਦਿਓ ਤੁਸੀਂ ਕਿ ਕਿਹੜੇ ਕਿਹੜੇ ਬੱਚੇ ਆ ਜਿਹੜੇ ਮੈਰਿਟ 'ਚ ਆਏ ਨੇ ਔਰ ਕਿਹੜੇ ਕਿਹੜੇ ਰੈਂਕ ਤੇ ਆਏ ਨੇ?
ਸਰ, ਜਿਹੜੇ ਸਾਡੇ ਸਕੂਲ ਦੇ ਇੱਕ ਰਾਸ਼ੀ ਚੌਧਰੀ ਹੈ, ਡਾਟਰ ਆਫ ਸ੍ਰੀ ਜਸਵਿੰਦਰ ਕੁਮਾਰ ਜੀ, ਇਹ ਬੱਚੇ ਨੇ ਪੰਜਾਬ ਵਿੱਚੋਂ ਛੇਵਾਂ ਰੈਂਕ ਐਂਡ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚੋਂ ਪਹਿਲਾ ਰੈਂਕ ਹਾਸਲ ਕੀਤਾ। ਸੈਕੰਡ ਨੰਬਰ ਤੇ ਪ੍ਰਤੀਕਸ਼ਾ ਬੱਚਾ ਹੈ ਸਾਡਾ, ਉਸ ਬੱਚੇ ਨੇ ਛੇ ਸੌ ਸੈਂਤੀ ਨੰਬਰ ਲੈ ਕੇ ਪੰਜਾਬ ਦੇ ਵਿੱਚੋਂ ਸੱਤਵਾਂ ਰੈਂਕ ਪ੍ਰਾਪਤ ਕੀਤਾ ਹੈ ਤੇ ਜਿਹੜਾ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਉਹ ਸੈਕੰਡ ਰੈਂਕ ਹੈ। ਇਸ ਤੋਂ ਬਾਅਦ ਰੁਪਿੰਦਰ ਕੌਰ ਹੈ, ਆਇਸ਼ਾ ਕੁਮਾਰੀ ਹੈ, ਇਸ਼ਿਤਾ, ਅਕਸ਼ਿਤਾ, ਮੁਸਕਾਨ, ਇਹ ਸਾਰੇ ਬੱਚਿਆਂ ਦੇ ਨੰਬਰ ਜਿਹੜੇ ਆ ਮੈਰਿਟ ਲਿਸਟ ਬੜੇ ਕਹਿ ਲਓ ਵੀ ਵਧੀਆ ਨੰਬਰ ਪ੍ਰਾਪਤ ਕੀਤੇ ਆ ਤੇ ਇਹਨਾਂ ਸਾਰੇ ਬੱਚਿਆਂ ਨੇ ਹੁਸ਼ਿਆਰਪੁਰ ਡਿਸਟ੍ਰਿਕਟ ਡਿਸਟ੍ਰਿਕਟ ਚੋਂ ਇੱਕ ਦਾ ਨੌਵਾਂ ਰੈਂਕ ਹੈ, ਇੱਕ ਦਾ ਤੇਰ੍ਹਵਾਂ ਰੈਂਕ ਹੈ, ਇੱਕ ਦਾ ਉੱਨੀਵਾਂ ਤੇ ਇੱਕ ਦਾ ਇੱਕੀਵਾਂ ਰੈਂਕ ਹੈ। ਸੋ ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਇਹਨਾਂ ਦੇ ਪੇਰੈਂਟਸ ਨੂੰ, ਟੀਚਰ ਨੂੰ ਦੁਬਾਰਾ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਹੈ ਤੇ ਆਸ ਕਰਦੇ ਹਾਂ ਬੱਚੇ ਸਾਡੇ ਸਾਨੂੰ ਅੱਗੇ ਵੀ ਮਾਣ ਮਹਿਸੂਸ ਕਰਵਾਉਣਗੇ ਤੇ ਆਪਣੀ ਜ਼ਿੰਦਗੀ 'ਚ ਕੁਝ ਵਧੀਆ ਕਰਨਗੇ, ਤਾਂ ਕਿ ਅਸੀਂ ਕਹਿ ਸਕੀਏ ਵੀ ਸਾਡੇ ਪੜ੍ਹਾਏ ਬੱਚੇ ਅੱਜ ਅਫਸਰ ਬਣੇ ਆ ਜਾਂ ਸਮਾਜ ਨੂੰ ਕੁਝ ਦੇਣ ਦੇ ਰਹੇ ਆ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਜਿਸ ਅ, ਕੁੜੀ ਨੇ, ਰਾਸ਼ੀ ਚੌਧਰੀ, ਜਿਸ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਜ਼ਿਲ੍ਹੇ ਹੁਸ਼ਿਆਰਪੁਰ 'ਚ। ਬੇਟਾ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜਦੋਂ ਪਤਾ ਲੱਗਦਾ ਹੈ? ਪਹਿਲਾ ਤੁਹਾਡਾ ਰਿਐਕਸ਼ਨ ਕੀ ਸੀਗਾ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਬਹੁਤ ਜ਼ਿਆਦਾ ਐਕਸਾਈਟਿਡ ਸੀਗੀ ਰਿਜ਼ਲਟ ਲਈ ਅਤੇ ਮੈਂ ਜਦੋਂ ਰਿਜ਼ਲਟ ਦੇਖਿਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਮੇਰੇ ਘਰ ਦੇ ਵੀ ਬਹੁਤ ਸ ਖੁਸ਼ ਹੋਏ।
ਬੇਟਾ, ਤੁਹਾਡਾ ਕੀ ਨਾਮ ਹੈ? अ, बेटा, कौन सा रैंक और कितने पे?
ਅਕਸ਼ਿਤਾ ਸ਼ਰਮਾ। नाइनटीन्थ रैंक है पंजाब में।
आपका बेटा क्या नाम है?
ਮੁਸਕਾਨ, Nineteenth rank.
कौन सा रैंक? आपका बेटा?
Ishita, seventeenth rank.
और आपका बेटा?
Ayesha, thirteenth rank.
आपका?
Rupinder, tenth rank है।
ਅ, ਜੀ ਬਿਲਕੁਲ, ਅ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਅ, ਕੁੜੀਆਂ ਨੇ ਹੀ ਪਿਛਲੇ ਸਾਲ ਹਰ ਸਾਲ ਦੀ ਤਰ੍ਹਾਂ ਆਪਾਂ ਕਹਿ ਸਕਦੇ ਕਿ ਬਾਜੀ ਮਾਰੀ ਨੇ, ਤਾਂ ਆਪਾਂ ਕੁਝ ਮੈਡਮਸ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਮੈਡਮ, ਅ, ਕੀ ਨਾਮ ਤੁਹਾਡਾ?
ਮੇਰਾ ਨਾਮ ਅਲਕਾ ਡਡਵਾਲ।
ਮੈਮ, ਇਸੇ ਸਕੂਲ ਵਿੱਚ ਪੜ੍ਹਾਉਂਦੇ ਹੋ, ਜਦੋਂ ਬੱਚਿਆਂ ਦਾ ਪਤਾ ਲੱਗਾ ਕਿ ਮੈਰਿਟ ਵਿੱਚ ਸੱਤ ਬੱਚੇ ਆਏ ਨੇ ਤੇ ਸਭ ਤੋਂ ਪਹਿਲਾਂ ਕੀ ਰਿਐਕਸ਼ਨ ਹੋਇਆ ਸੀ ਸਕੂਲ ਦਾ?
ਸਰ, ਮੇਰੀ ਖੁਸ਼ੀ ਦਾ ਠਿਕਾਣਾ ਹੀ ਨਹੀਂ ਰਿਹਾ, ਮਤਲਬ ਮੈਂ ਬਹੁਤ ਜ਼ਿਆਦਾ ਖੁਸ਼ ਸੀ ਸਰ। ਹਾਂਜੀ ਸਰ, ਮੈਂ ਫਸਟ ਟਾਈਮ ਪ੍ਰਿੰਸੀਪਲ ਸਰ ਨਾਲ ਫਿਰ ਗੱਲ ਕੀਤੀ ਕਿ ਸਾਡੇ ਸਕੂਲ ਦੀਆਂ ਇੱਦਾਂ ਇੱਦਾਂ ਮੈਰਿਟਸ ਆਈਆਂ ਸਰ। ਹਾਂਜੀ ਸਰ।
ਅਸੀਂ ਇੱਕ ਵਾਰੀ ਫਿਰ ਪ੍ਰਿੰਸੀਪਲ ਸਰ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਸਭ ਕੀ ਮੈਸੇਜ ਦੋਗੇ ਤੁਸੀਂ ਹੋਰ ਬੱਚਿਆਂ ਨੂੰ, ਜਿਹੜੇ ਬੱਚੇ ਜਿੱਦਾਂ ਤੁਹਾਡੇ ਬੱਚੇ ਸਕੂਲ ਦੇ ਮੈਰਿਟ ਵਿੱਚ ਆਏ ਆ, ਫਸਟ ਰੈਂਕ ਵੀ ਹਾਸਿਲ ਕੀਤਾ ਜ਼ਿਲ੍ਹੇ 'ਚ, ਹੋਰ ਬੱਚਿਆਂ ਨੂੰ ਕੀ ਮੈਸੇਜ ਦੋਗੇ?
ਮੈਸੇਜ ਜੀ ਅਸੀਂ ਇਹੀ ਦੇ ਸਕਦੇ ਹਾਂ ਵੀ ਬਤੌਰ ਟੀਚਰ, ਟੀਚਰ ਸਾਰੇ ਕੰਮ ਐਫਰਟ ਵਧੀਆ ਕਰਦੇ ਆ। ਸਾਡੇ ਹੋਰ ਸਕੂਲਾਂ ਵਿੱਚ ਵੀ ਟੀਚਰ ਬਹੁਤ ਮਿਹਨਤ ਕਰਵਾਉਂਦੇ ਆ, ਵੀ ਥੋੜ੍ਹਾ ਬੱਚੇ ਆਪਣੇ ਆਪ ਤੇ ਸੈਲਫ ਬਲੀਵ ਰੱਖਣ, ਆਪਣੇ ਆਪ ਦੇ ਉੱਤੇ ਥੋੜ੍ਹਾ ਜਿਹਾ ਵਰਕ ਕਰਨ ਤੇ ਸਾਰੇ ਬੱਚੇ ਕੁਛ ਨਾ ਕੁਛ ਆਪਣੀ ਲਾਈਫ ਦੇ ਵਿੱਚ ਅਚੀਵ ਕਰ ਸਕਦੇ, ਮੈਰਿਟਸ ਲੈ ਸਕਦੇ ਆ ਜਾਂ ਸਮਾਜ ਵਿੱਚ ਆਪਣੀ ਦੇਣ ਦੇ ਸਕਦੇ ਆ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇੱਕ ਸਕੂਲ ਦੇ ਸੱਤ ਬੱਚੇ ਮੈਰਿਟ 'ਚ ਆਣਾ ਕੋਈ ਛੋਟੀ ਗੱਲ ਨਹੀਂ ਹੈ। ਹਾਲਾਂਕਿ ਤਲਵਾੜਾ ਦੇ ਮੈਰਿਟੋਰੀਅਸ ਸਕੂਲ ਦੇ ਬੱਚਿਆਂ ਨੇ ਇੱਕ ਇਹ ਅਚੀਵਮੈਂਟ ਹਾਸਿਲ ਕੀਤੀ ਹੈ। ਹਰ ਵਾਰ ਦੀ ਤਰ੍ਹਾਂ ਕੁੜੀਆਂ ਨੇ ਹੀ ਬਾਜ਼ੀ ਮਾਰੀ ਹੈ ਤੇ ਦੱਸ ਦਈਏ ਕਿ ਉੱਥੇ ਹੀ ਪ੍ਰਿੰਸੀਪਲ ਸਰ ਨੇ ਇੱਕ ਮੈਸੇਜ ਵੀ ਦਿੱਤਾ ਕਿ ਬੱਚੇ ਜੇ ਮਿਹਨਤ ਕਰਨ ਤੇ ਵੱਡੇ ਤੋਂ ਵੱਡਾ ਮੁਕਾਮ ਵੀ ਹਾਸਿਲ ਕਰ ਸਕਦੇ ਨੇ।